ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੋਤੀ ਰਾਮ ਮਹਿਰਾ ਫੌਜਦਾਰ ਦੇ ਹਿੰਦੂ ਰਸੋਈ ਵਿੱਚ ਨੌਕਰ ਸਨ। ਜਗਤ ਮਾਤਾ ਗੁਜਰੀ ਜੀ ਨੇ ਮੁਗਲ ਰਸੋਈ ਦੇ ਖਾਣੇ ਅਤੇ ਨਾਲ ਹੀ ਦੀਵਾਨ ਸੁੱਚਾ ਨੰਦ ਦੇ ਘਰ ਤੋਂ ਆਏ ਭੋਜਨ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਬਾਬਾ ਮੋਤੀ ਰਾਮ ਮਹਿਰਾ ਸਿੱਖ ਗੁਰੂਆਂ ਦਾ ਮਹਾਨ ਚੇਲਾ ਸੀ। ਉਹ ਅਨੰਦਪੁਰ ਸਾਹਿਬ ਅਤੇ ਆਪਣੇ ਘਰਾਂ ਵਿੱਚ ਸਿੱਖਾਂ ਦੀ ਸੇਵਾ ਕਰਦੇ ਸਨ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਮਾਂ ਅਤੇ ਮਹਿਰਾ ਜੀ ਦੀ ਪਤਨੀ ਬੀਬੀ ਭੋਲੀ ਜੀ ਨੇ ਇਹਨਾਂ ਸਿੱਖਾਂ ਲਈ ਭੋਜਨ ਤਿਆਰ ਕੀਤਾ। ਉਹ ਘਰ ਆਇਆ ਅਤੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਉਹ ਇਹਨਾਂ ਮਹਾਨ ਕੈਦੀਆਂ ਨੂੰ ਦੁੱਧ ਅਤੇ ਤਾਜ਼ੇ ਪਾਣੀ ਦੀ ਸੇਵਾ ਦੇਵਾਂਗਾ। ਉਸ ਦੀ ਮਾਂ ਅਤੇ ਪਤਨੀ ਡਰ ਤੋਂ ਘਬਰਾ ਗਏ ਅਤੇ ਉਹਨਾਂ ਨੂੰ ਇਸ ਤਰ੍ਹਾਂ ਦੇ ਕਦਮ ਨਾ ਲੈਣ ਦੀ ਮਨਾਉਣਾ ਦੀ ਕੋਸ਼ਿਸ਼ ਕੀਤੀ। ਉਸਦੀ ਬੀਬੀ ਭੋਲੀ ਨੇ ਉਸਨੂੰ ਦੱਸਿਆ ਕਿ ਵਜ਼ੀਰ ਖਾਨ ਨੇ ਸ਼ਹਿਰ ਵਿੱਚ ਇੱਕ ਘੋਸ਼ਣਾ ਕੀਤੀ ਹੈ ਕਿ ਜਿਸ ਦੇ ਦਸਵੰਧ ਗੁਰੂ ਜੀ ਦੇ ਬੱਚਿਆਂ ਨੂੰ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ, ਉਹ ਆਪਣੇ ਪਰਿਵਾਰ ਦੇ ਨਾਲ ਇੱਕ ਕੋਹਲੂ ਵਿੱਚ ਜਿੰਦਾ ਕੁਚਲਿਆ ਜਾਵੇਗਾ। ਮਾਤਾ ਜੀ ਨੂੰ ਪੁੱਛਿਆ ਕਿ ਤੁਸੀਂ ਡਰਦੇ ਨਹੀਂ? ਮੇਰੇ ਪੁੱਤਰ ਬਾਬਾ ਮਹਿਰਾ ਜੀ ਨੇ ਨਿਮਰਤਾ ਨਾਲ ਜਵਾਬ ਦਿੱਤਾ, ਪਿਆਰੇ ਮਾਤਾ ਜੀ, ਸਾਡਾ ਗੁਰੂ ਮੁਗਲਾਂ ਤੇ ਅਨਿਆਂ ਦੇ ਖਿਲਾਫ ਲੜ ਰਹੇ ਹਨ। ਮੈਂ ਮਹਾਨ ਮਾਤਾ ਅਤੇ ਸਾਹਿਬਜ਼ਾਦਿਆਂ ਦੀ ਸੇਵਾ ਕਰਾਂਗਾ। ਮੈਂ ਫੌਜਦਾਰ ਦੀ ਸੇਵਾ ਤੋਂ ਡਰਦਾ ਨਹੀਂ, ਤਾਂ ਇਤਿਹਾਸ ਸਾਨੂੰ ਮਾਫ਼ ਨਹੀਂ ਕਰੇਗਾ ਜੇ ਅਸੀਂ ਮਹਾਨ ਕੈਦੀਆਂ ਦੀ ਸੇਵਾ ਨਹੀਂ ਕਰਦੇ। ਆਪਣਾ ਪੱਕਾ ਇਰਾਦੇ ਨੂੰ ਸਮਝੌਤਾ ਹੋਵੇ। ਉਸਦੀ ਪਤਨੀ ਨੇ ਉਸਨੂੰ ਚਾਂਦੀ ਦੇ ਗਹਿਣੇ ਅਤੇ ਕੁਝ ਸਿੱਕੇ ਦਿੱਤੇ ਅਤੇ ਉਸਨੂੰ ਬੇਨਤੀ ਕੀਤੀ, ਕਿਰਪਾ ਕਰਕੇ ਬੁਰਜ ਦੇ ਗੇਟ ਨੂੰ ਰਿਸ਼ਵਤ ਦਿਓ ਅਤੇ ਉਸਨੂੰ ਇਸ ਕੰਮ ਨੂੰ ਗੁਪਤ ਰੱਖਣ ਲਈ ਬੇਨਤੀ ਕਰੋ।
ਬਾਬਾ ਜੀ ਨੇ ਆਪਣੀ ਪਤਨੀ ਦੀ ਸ਼ਲਾਘਾ ਕੀਤੀ। ਸਤਾਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਅਤੇ ਮਾਤਾ ਗੁਜਰੀ ਦੀ ਵੀ ਮੌਤ ਹੋ ਗਈ ਸੀ। ਉਸਨੇ ਉਹਨਾਂ ਦੇ ਸਸਕਾਰ ਲਈ ਚੰਨਣ ਦੀ ਲੱਕੜ ਦਾ ਪ੍ਰਬੰਧ ਕੀਤਾ। ਕਿਸੇ ਨੇ ਨਵਾਬ ਨੂੰ ਦੱਸ ਦਿੱਤਾ ਕਿ ਉਸਦੇ ਨੌਕਰ ਨੇ ਕੈਦੀਆਂ ਦੀ ਦੁੱਧ ਅਤੇ ਪਾਣੀ ਦੀ ਨਾਲ ਸੇਵਾ ਕੀਤੀ ਸੀ। ਨਵਾਬ ਨੇ ਬਾਬਾ ਮੋਤੀ ਰਾਮ ਮਹਿਰਾ ਅਤੇ ਉਸਦੀ ਮਾਤਾ ਅਤੇ ਉਸਦੀ ਪਤਨੀ ਤੇ ਇੱਕ ਛੋਟੇ ਜਿਹੇ ਪੁੱਤਰ ਦੀ ਗ੍ਰਿਫਤਾਰੀ ਦਾ ਹੁਕਮ ਦਿੱਤਾ। ਉਸਨੇ ਆਪਣੇ ਕੀਤੇ ਨੂੰ ਛੁਪਾਉਣ ਦਾ ਯਤਨ ਨਹੀਂ ਕੀਤਾ ਅਤੇ ਦਲੇਰੀ ਨਾਲ ਨਵਾਬ ਨੂੰ ਕਿਹਾ ਕਿ ਕੈਦੀ ਬੱਚਿਆਂ ਅਤੇ ਉਹਨਾਂ ਦੀ ਦਾਦੀ ਦੀ ਸੇਵਾ ਕਰਨਾ ਉਸਦੀ ਪਵਿੱਤਰਤਾ ਡਿਊਟੀ ਸੀ। ਇਸ ਲਈ ਬਾਬਾ ਮੋਤੀ ਰਾਮ ਮਹਿਰਾ ਨੂੰ ਉਸਦੇ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਕੇ ਮੌਤ ਦੀ ਸਜ਼ਾ ਸੁਣਾਈ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।